ਖਬਰ ਕਿਸਾਨਾਂ ਦੇ ਏਕੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜੋ ਕਿ ਅੱਜ ਇੱਕ ਵੱਡੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਜਾ ਸਕਦਾ ਹੈ। ਚੰਡੀਗੜ੍ਹ ਦੇ ਕਿਸਾਨ ਭਵਨ 'ਚ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਗੈਰ ਰਾਜਨੀਤਿਕ ਮੋਰਚੇ ਦੇ ਲੀਡਰਾਂ ਨਾਲ ਮੀਟਿੰਗ ਹੋਣ ਵਾਲੀ ਆ। ਹਾਲਾਂਕਿ ਪਹਿਲਾਂ ਇੱਕੀ ਦਸੰਬਰ ਨੂੰ ਇੱਕੀ ਦਸੰਬਰ ਨੂੰ ਪਟਿਆਲਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਗੈਰ ਰਾਜਨੀਤਿਕ ਮੋਰਚੇ ਦੇ ਲੀਡਰਾਂ ਦੇ ਨਾਲ ਮੀਟਿੰਗ ਹੋਈ, ਜਿਸ ਦੇ ਵਿੱਚ ਬਲਬੀਰ ਸਿੰਘ ਰਾਜੇਵਾਲ, ਦਰਸ਼ਨਪਾਲ, ਜੋਗਿੰਦਰ ਸਿੰਘ ਉਗਰਾਹਾਂ, ਦੂਜੇ ਪਾਸੇ ਸਰਵਣ ਸਿੰਘ ਪੰਧੇਰ, ਮਨਜੀਤ ਸਿੰਘ ਰਾਏ, ਸੁਰਜੀਤ ਸਿੰਘ ਫੂਲ ਇਹ ਮੀਟਿੰਗ ਦੇ ਵਿੱਚ ਮੌਜੂਦ ਸੀ। ਮੀਟਿੰਗ ਜਦੋਂ ਹੋਣੀ ਸੀ, ਮੀਟਿੰਗ ਜਦੋਂ ਹੋ ਰਹੀ ਸੀ, ਉਸ ਤੋਂ ਬਾਅਦ ਬੜਾ ਇੱਕ ਰਿਸਪੌਂਸ ਦੇਖਣ ਨੂੰ ਮਿਲਣਾ ਸੀ ਕਿ ਆਖਰ ਕਿਸਾਨਾਂ ਨੇ ਇਹ ਐਲਾਨ ਕਰਤਾ ਕਿ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਲੜਨਗੀਆਂ, ਪਰ ਅਜਿਹਾ ਨਹੀਂ ਹੋਇਆ। ਮੀਟਿੰਗ ਦੇ ਵਿੱਚ ਬਹੁਤ ਦੇਰ ਤੱਕ ਚਰਚਾ ਹੋਈ, ਪਰ ਬਾਅਦ ਦੇ ਵਿੱਚ ਜਿਹੜੀ ਆ ਦਾਲ ਗਲਦੀ ਹੋਈ ਨਜ਼ਰ ਨਹੀਂ ਆਈ, ਜਿਸ ਤੋਂ ਬਾਅਦ ਇੱਕ ਹੋਰ ਮੀਟਿੰਗ ਰੱਖ ਲਈ ਜੋ ਅੱਜ ਹੋਣੀ ਆ। ਅੱਜ ਦੁਪਹਿਰ ਬਾਰਾਂ ਵਜੇ ਮੀਟਿੰਗ ਹੋਣੀ ਆ ਕਿ ਆਖਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਮੋਰਚੇ ਨੂੰ ਸਪੋਰਟ ਕਰੇਗਾ ਜਾਂ ਨਹੀਂ ਕਰੇਗਾ। ਤਾਂ ਜਿਹੜੇ ਦਰਸ਼ਕ ਨੇ, ਜਿਹੜੇ ਚਹੇਤੇ ਨੇ, ਤਾਂ ਜਿਹੜੇ ਸਰੋਤੇ ਨੇ, ਉਹ ਇਹ ਕਮੈਂਟ ਜ਼ਰੂਰ ਕਰਨ, ਆਪਣੀ ਰਾਏ ਜ਼ਰੂਰ ਦੱਸਣ ਕਿ ਅਜਿਹੇ ਮਾਮਲੇ ਦੇ ਵਿੱਚ ਮੀਟਿੰਗਾਂ ਕਰਨ ਦੀ ਲੋੜ ਸੀ ਕਿ ਜਿੱਥੇ ਇੱਕ ਪਾਸੇ ਇੱਕ ਬਜ਼ੁਰਗ ਲੀਡਰ ਕਿਸਾਨ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਾ, ਆਪਣੀ ਜਾਨ ਜਿਹੜੀ ਆ ਕਿਸਾਨੀ ਦੇ ਨਾਮ ਲਗਾਉਣ ਦੇ ਲਈ ਬੈਠਾ ਆ, ਆਪਣਾ ਸਾਰਾ ਕੁਝ ਜਿਹੜਾ ਆ ਉਹ ਪਰਿਵਾਰ ਦੇ ਨਾਮ ਪਹਿਲਾਂ ਹੀ ਕਰ ਚੁੱਕਿਆ ਕਿ ਉਸ ਨੇ ਇਹ ਕਹਿ ਦਿੱਤਾ ਕਿ ਮੈਂ ਹੁਣ ਉਦੋਂ ਹੀ ਮਰਨ ਵਰਤ ਖੋਲਾਂਗਾ ਜਦੋਂ ਐਮਐਸਪੀ ਦਾ ਗਰੰਟੀ ਕਾਨੂੰਨ ਮਿਲੇਗਾ। ਤਾਂ ਕਿਹਾ ਕਿ ਮੈਂ ਕਿਸਾਨੀ ਦੇ ਲੇਖੇ ਆਪਣੀ ਜਿੰਦ ਜਾਨ ਲਾ ਚੁੱਕਿਆ। ਅਜਿਹੇ ਦੇ ਵਿੱਚ ਇੱਕ ਕਿਸਾਨ ਲੀਡਰ ਇੱਥੇ ਬੈਠਾ ਹੈ ਮਰਨ ਵਰਤ ਤੇ, ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਜਿਹੜੇ ਮੀਟਿੰਗਾਂ ਕਰ ਰਹੇ ਨੇ। ਕਮੈਂਟ ਜ਼ਰੂਰ ਕਰਿਓ ਤੁਸੀਂ ਕਿ ਆਖਰ ਅਜਿਹੇ ਦੇ ਵਿੱਚ ਮੀਟਿੰਗਾਂ ਕਰਨੀਆਂ ਚਾਹੀਦੀਆਂ ਨੇ, ਅਜਿਹੇ ਦੇ ਵਿੱਚ ਸੋਚਣਾ ਚਾਹੀਦਾ, ਕਿਉਂਕਿ ਜਦੋਂ ਫਿਰ ਕੋਈ ਵਿਅਕਤੀ ਚਲੇ ਜਾਂਦਾ ਉਸ ਦੇ ਭੋਗ ਤੇ ਵੱਡਾ ਇਕੱਠ ਹੋ ਜਾਂਦਾ ਤੇ ਬਾਅਦ ਦੇ ਵਿੱਚ ਫਿਰ ਕਿਹਾ ਜਾਂਦਾ ਵਾਕਈ ਹੀ ਸਾਡੇ ਲਈ ਲੜ ਰਿਹਾ ਸੀ, ਬੰਦਾ ਬੜਾ ਚੰਗਾ ਸੀ, ਅਜਿਹੀਆਂ ਗੱਲਾਂ ਹੋ ਜਾਂਦੀਆਂ ਨੇ। ਜਿਸ ਤਰੀਕੇ ਦੇ ਨਾਲ ਸਿੱਧੂ ਮੂਸੇਵਾਲਾ ਜਦੋਂ ਜਿਉਂਦਾ ਸੀ ਤਾਂ ਉਸ ਵੇਲੇ ਸਿੱਧੂ ਮੂਸੇਵਾਲਾ ਇਲੈਕਸ਼ਨਾਂ ਦੇ ਵਿੱਚ ਉਤਰਿਆ, ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਮਾਨਸਾ ਤੋਂ, ਪਰ ਉਸ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਪਰ ਜਦੋਂ ਸਿੱਧੂ ਮੂਸੇਵਾਲੇ ਦਾ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਪਿੰਡ ਜਵਾਹਰਕਾ 'ਚ ਗੋਲੀਆਂ ਮਾਰ ਕੇ ਗੈਂਗਸਟਰਾਂ ਦੇ ਵੱਲੋਂ ਕਤਲ ਕਰ ਦਿੱਤਾ ਜਾਂਦਾ, ਉਸ ਤੋਂ ਬਾਅਦ ਕਹਿੰਦੇ ਸਿੱਧੂ ਮੂਸੇਵਾਲਾ ਤਾਂ ਬੰਦਾ ਹੀ ਬੜਾ ਚੰਗਾ ਸੀ। ਪਰ ਜੇਕਰ ਪਹਿਲਾਂ ਬੰਦਾ ਚੰਗਾ ਕਹਿ ਦਿੰਦੇ ਤਾਂ ਸ਼ਾਇਦ ਸਿੱਧੂ ਮੂਸੇਵਾਲਾ ਅੱਜ ਜਿਉਂਦਾ ਹੁੰਦਾ। ਤਾਂ ਇਸ ਤੋਂ ਇੱਕ ਗੱਲ ਜ਼ਰੂਰ ਸਾਬਤ ਹੁੰਦੀ ਆ, ਸਾਫ਼ ਹੋ ਜਾਂਦੀ ਆ ਕਿ ਚੰਗਾ ਕਹਾਉਣ ਵਾਸਤੇ ਕੀ ਸਾਨੂੰ ਮਰਨਾ ਪਵੇਗਾ। ਤਾਂ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਕਿਸਾਨਾਂ ਦੇ ਲਈ ਬੈਠੇ ਨੇ, ਪਰ ਹਲੇ ਵੀ ਜਿਹੜੇ ਸੰਯੁਕਤ ਕਿਸਾਨ ਲੀਡਰ ਨੇ, ਉਹ ਮੋਰਚਾ ਸੰਯੁਕਤ ਕਿਸਾਨ ਮੋਰਚੇ ਦਾ ਲੀਡਰ ਹੈ, ਲੀਡਰ ਨੇ ਜਿਹੜੇ ਉਹਨਾਂ ਦੇ, ਉਹ ਮੀਟਿੰਗਾਂ ਕਰਕੇ ਵਿਚਾਰ ਵਟਾਂਦਰੇ ਕਰ ਰਹੇ ਨੇ। ਇੱਕ ਮੀਟਿੰਗ ਹੋਈ, ਹੁਣ ਦੂਜੀ ਮੀਟਿੰਗ ਅੱਜ ਹੋਵੇਗੀ ਕਿ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਦੇ ਵੱਲੋਂ, ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਗੈਰ ਰਾਜਨੀਤਿਕ ਮੋਰਚੇ ਨੂੰ ਸਪੋਰਟ ਕਰਨੀ ਆ ਜਾਂ ਨਹੀਂ, ਕਿਉਂਕਿ ਜੋ ਗੈਰ ਰਾਜਨੀਤਿਕ ਮੋਰਚਾ ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਤੇ ਮੋਰਚਾ ਲਗਾ ਕੇ ਬੈਠਾ ਆ, ਜਿਨ੍ਹਾਂ ਦੀਆਂ ਮੰਗਾਂ ਕੀ ਨੇ? ਬਾਰਾਂ ਮੰਗਾਂ ਨੇ। ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣਾ ਸਭ ਤੋਂ ਵੱਡੀ ਮੰਗ ਆ, ਸੀ ਟੂ ਪਲੱਸ ਪੰਜਾਹ ਸਭ ਤੋਂ ਵੱਡੀ ਮੰਗ ਆ, ਉਸ ਦੇ ਨਾਲ ਹੋਰ ਜਿਹੜੀਆਂ ਨੇ ਦਸ ਮੰਗਾਂ ਐਡ ਹੋ ਚੁੱਕੀਆਂ ਨੇ। ਤਾਂ ਉਹ ਬਾਰਾਂ ਮੰਗਾਂ ਨੂੰ ਲੈ ਕੇ ਜੋ ਮੋਰਚਾ ਚੱਲ ਰਿਹਾ, ਉਸ ਮੋਰਚੇ ਨੂੰ ਹੁਣ ਸੰਯੁਕਤ ਕਿਸਾਨ ਮੋਰਚੇ ਦੀ ਸਹਿਮਤੀ ਜਿਹੜੀ ਆ ਅੱਜ ਮੀਟਿੰਗ ਦੇ ਵਿੱਚ ਹੋਣ ਤੋਂ ਬਾਅਦ ਬਣਦੀ ਆ ਕਿ ਇਹਨਾਂ ਨੂੰ ਸਮਰਥਨ ਦੇਣਾ ਜਾਂ ਨਹੀਂ ਦੇਣਾ, ਇਹ ਬਾਰਾਂ ਵਜੇ ਤੋਂ ਬਾਅਦ ਮੀਟਿੰਗ ਦੇ ਵਿੱਚ ਤੈਅ ਹੋ ਜਾਵੇਗਾ। ਜੋ ਵੀ ਅਪਡੇਟ ਹੋਵੇਗੀ ਸਾਂਝੀ।